ਮੇਰਾ ਨਾਮ ਕੀ ਨਾਤਾ ਦਾ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਪਿੰਡ ਕਿਹੜਾ ਜੀ ਨੰਗਲਾ ਜੀ ਕੀ ਮਾਮਲਾ ਹੋਇਆ ਜੀ ਕੀ ਡੱਤੂ ਬਿਕਰੀ ਕੀ ਕਤਲ ਹੋਇਆ ਜੀ ਹਾਂਜੀ ਬਾਈ ਜੀ ਕਤਲ ਹੋਇਆ ਮੇਰੇ ਡੈਡੀ ਦੀ ਮੌਤ ਹੋ ਗਈ ਮੌਕੇ ਤੇ ਹੋ ਗਈ ਸੀ ਤੇ ਤਕਸੀਮ ਦਾ ਜ਼ਮੀਨ ਦਾ ਰੌਲਾ ਹੈਗਾ ਖਾਲ ਪਹੀ ਨਹੀਂ ਛੱਡਦੇ ਤਕਸੀਮ ਹੋਈ ਹੈ 17 ਸਾਲਾਂ ਬਾਅਦ ਤੇ ਇੰਤਕਾਲ ਵਗੈਰਾ ਹੋ ਗਿਆ ਠੱਡੇ ਲਾ ਕੇ ਤੇ ਉਸ ਤੋਂ ਬਾਅਦ ਹੁਣ ਖਾਲ ਪਹੀ ਦਾ ਰੌਲਾ ਹੈਗਾ ਮੇਰੀ ਐਸਐਸਪੀ ਸਾਹਿਬ ਦੇ 10 ਜੁਲਾਈ ਦੀ ਦਰਖਾਸਤ ਦਿੱਤੀ ਹੋਈ ਸੀ ਸਿੰਘੋ ਚੌਂਕੀ ਜਾਈ ਹੋਈ ਸੀਗੀ ਤੇ ਆਪਣੇ ਉਥੇ ਸਿੰਘ ਚੌਂਕੀ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਉਲਟਾ ਮੈਨੂੰ ਸਤਕੇ ਇਹ ਕਹਿ ਰਹੇ ਸੀਗੇ ਵੀ ਤੂੰ ਆਪਦੇ ਬਿਆਨ ਲਿਖਾਇਆ ਜਾ ਸੀ ਵਾਪਸ ਮੋੜਨੀ ਹੈ ਤੇ ਉਸ ਤੋਂ ਬਾਅਦ ਅੱਜ ਸਵੇਰ 7:30 ਵਜੇ ਆ ਕੰਮ ਹੋ ਗਿਆ ਜੀ ਡੈਡੀ ਦੀ ਮੌਤ ਹੋ ਗਈ ਅਸੀਂ ਸਕੂਟਰੀ ਤੇ ਸੀਗੇ ਤੇ ਜਦੋਂ ਸਰਪੰਚ ਦੇ ਘਰੋਂ ਜਾ ਰਹੇ ਸੀ ਸੜਕ ਤੇ ਤੇ ਅਸੀਂ ਸਕੂਟਰੀ ਤੋਂ ਡਿੱਗ ਪਏ ਮੇਰੇ ਵੀ ਸਿਰ ਚੜ ਡਲਾ ਵੱਜਿਆ ਜੀ ਪੱਥਰ ਸੀਗੇ ਕਾਜਰੀ ਦੇ ਕਿਹਨੇ ਮਾਰੇ ਇੱਕ ਤਾਂ ਅਵਤਾਰ ਸਿੰਘ ਸੀ ਜੀ ਤੇਰਾ ਚਾਚਾ ਲੱਗਦਾ ਨਹੀਂ ਚਾਚਾ ਕਰਾਂ ਜੋ ਚਾਚੇ ਦਾ ਮੁੰਡਾ ਜੀ ਇੱਕ ਜਸਪ੍ਰੀਤ ਸਿੰਘ ਸੀ ਇੱਕ ਮੇਰਾ ਤਾਇਆ ਸੀ ਬਲਦੇਵ ਸਿੰਘ ਸਕਾਤਾ ਸਕਾਤਾ ਜੀ ਤੇ ਇੱਕ ਸੀਗੀ ਬਲਦੇਵ ਸਿੰਘ ਦੇ ਘਰੋਂ ਮੇਰੀ ਮਾਸੀ ਜੀ ਗਰਮੀਤ ਕੌਰ ਜੀ ਇਹਨਾਂ ਨੇ ਪੱਥਰ ਮਾਰੇ ਪੱਥਰ ਮਾਰੇ ਜੀ ਜਿਹਦੇ ਨਾਲ ਕੀ ਦੀ ਮੌਤ ਹੋਈ ਮੇਰੇ ਡੈਡੀ ਦੀ ਮੌਤ ਹੋ ਗਈ ਮੇਜਰ ਸਿੰਘ ਜੀ ਮੇਜਰ ਸਿੰਘ ਤੇ ਹੁਣ ਮੰਗ ਕੀ ਕਰਦੇ ਹਾਂ ਮੈਂ ਮੰਗ ਇਹੀ ਕਰਦਾ ਹਾਂ ਜੀ ਦੋਸ਼ੀਆਂ ਨੂੰ ਫੜ ਕੇ ਛੇਤੀ ਤੋਂ ਛੇਤੀ ਇਨਸਾਫ਼ ਦਿਵਾਇਆ ਜਾਵੇ ਤੇ ਅਸੀਂ ਉਹਨਾਂ ਚਿਰ ਕੋਈ ਜਿੰਨਾ ਚਿਰ ਕੋਈ ਕਾਰਵਾਈ ਨਹੀਂ ਹੁੰਦੀ ਦੋਸੀ ਫੜੇ ਨਹੀਂ ਜਾਂਦੇ ਅਸੀਂ ਉਹਨਾਂ ਚਿਰ ਕੋਈ ਸੰਸਕਾਰ ਨਹੀਂ ਕਰਾਂਗੇ ਤੇ ਇਹ ਮਤਲਬ ਕਿੰਨੀ ਜ਼ਮੀਨ ਦਾ ਰੋਲਾ ਸੀਗਾ ਇਹ 3595 ਕਨਾਲਾ ਮੇਰੇ ਤਿੰਨ ਦਾਦੇ ਹੋ ਰਹਿਆਂ ਦੀ ਜ਼ਮੀਨ ਸੀਗੀ ਜੀ ਉਹਦੀ ਤਕਸੀਮ ਹੋਈ ਹੈ ਜੀ ਉਹਦੇ ਤੋਂ ਸਾਨੂੰ ਸਾਰਿਆਂ ਨੂੰ ਖਾਲ ਪਹੈਣਾਂ ਲੱਗੀਆਂ ਜੀ ਤੇ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ 10 ਜੁਲਾਈ ਦੀ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੋਈ ਸੀਗੀ ਜੀ ਇਹ ਕਾਰਵਾਈ ਕਰਤੀ ਤਾਂ ਇਹ ਬਚਾਅ ਹੋ ਸਕਦਾ ਬਚਾਅ ਹੋ ਸਕਦਾ ਸੀ ਜੀ ਮੈਨੂੰ ਚੌਂਕੀ ਚ ਸੱਦ ਲਿਆ ਸੀਗਾ ਪੰਚਾਇਤ ਵੀ ਨਾਲ ਸੀ ਮੇਰੇ ਇੱਕ ਵਾਰੀ ਸੱਦਕੇ ਚੌਕੀ ਚ ਜੀ ਆਪਣੇ ਗੋਮਦੂਰ ਸਿੰਘ ਐਸਆਈ ਹੈ ਜੀ ਉਹਨਾਂ ਨੇ ਸੱਦਕੇ ਸਾਨੂੰ ਆਪ ਕਹਿੰਦੇ ਅਸੀਂ ਦੋਸ਼ੀ ਫੜ ਰੱਖਿਆ ਅਸੀਂ ਮੈਡੀਕਲ ਕਰਾ ਕੇ ਜੇਲ੍ਹ ਛੱਡਣੇ ਆਪ ਉੱਠ ਕੇ ਬਾਗੀ ਜੀ ਤੇ ਮੈਥੋਂ ਕੁਝ ਰਿਸ਼ਤਤ ਵੀ ਲੈਤੀ ਹੋਈ ਹੈ ਜੀ ਸਿੰਘੋ ਚੌਕੀ ਐਸਆਈ ਨੇ ਜੀ ਤੇ ਪਰ ਕੋਈ ਕਾਰਵਾਈ ਨਹੀਂ ਕੀਤੀ ਉਸ ਤੋਂ ਬਾਅਦ ਮੇਰੇ ਤੇ ਅਰਜਾਨਾ ਡੇਟ ਹੀ ਮੇਰੇ ਕੋਲੇ ਫੋਨ ਕਾਲਾਂ ਪਈਆਂ ਜੀ ਡੇਲੀ ਫੋਨ ਕਰਦਾ ਸੀਗਾ ਕਿ ਤੂੰ ਬਿਆਨ ਲਿਖਾਇਆ ਜਾ ਇੱਕ ਦਿਨ ਮੈਂ ਤੇ ਇੱਕ ਸਾਡੇ ਬੰਡੋਂ ਮੈਂਬਰ ਪਾ ਕੇ ਸੀਗੇ ਜੀ ਸਾਨੂੰ ਕਹਿੰਦਾ ਤੁਸੀਂ ਬਿਆਨ ਲਿਖਾਇਆ ਜੋ ਉਹਨਾਂ ਨੂੰ ਮੈਂ ਸੱਦ ਲੈਣਾ ਐ ਕਰ ਲੈਣਾ ਅਸੀਂ ਵਾਪਸ ਮੋੜਨੀ ਇੰਨੇ ਦਿਨ ਰੱਖ ਨਹੀਂ ਸਕਦੇ ਫਿਰ ਮੈਨੂੰ ਪਰਸੋਂ ਤੇ ਕੱਲ ਵੀ ਪਰਸੋਂ ਕੌਣ ਆਇਆ ਸ਼ਾਮ ਨੂੰ ਕਹਿੰਦਾ ਮੈਂ ਘਰੇ ਆ ਕੇ ਬਿਆਨ ਲਿਖ ਕੇ ਲੈ ਜਾਣਾ ਤੇਰਾ ਮਤਲਬ ਭਰਾ 3:00 ਨੰਬਰ ਦੇ ਤੁਕ ਘਟਨਾ ਵਾਪਰੀ ਜਿੰਨੀ ਲੱਗੀ ਕੀ ਮਸਲਾ ਹੋਇਆ ਹੈ ਜਿਹੜੀ ਸਵੇਰੀ ਪਿੰਡ ਸਬ ਕਰੀਬ 7:30 ਵਜੇ ਘਟਨਾ ਵਾਪਰੀ ਹੈ ਕੁਝ ਜ਼ਮੀਨ ਦਾ ਨਾ ਤਕਸੀਮ ਦਾ ਰੌਲਾ ਸੀਗਾ ਦੋਦੇ ਰੰਦਾ ਸਕੇ ਹੀ ਭਰਾ ਜੇ ਦੋਨੇ ਉਹਨਾਂ ਦੇ ਵਿੱਚ ਜਦੋਂ ਇਹ ਸਰਪੰਚ ਦੇ ਘਰੋਂ ਆ ਰਹੇ ਸੀਗੇ ਤੇ ਦਰਾਨੇ ਰਾਹੇ ਚਾਉਂਦੇ ਕੋਈ ਇਹਨਾਂ ਦੇ ਵਿੱਚ ਆਪਸ ਵਿੱਚ ਟਕਰਾਰ ਹੋਈ ਹੈ ਕਿਨਾਂ ਸਕੂਟਰੀਰ ਵਿੱਚ ਐਕਸੀਡੈਂਟ ਹੋਇਆ ਥੱਲੇ ਡਿੱਗ ਪਏ ਜਦੋਂ ਉਹਨਾਂ ਨੇ ਆਪਣਾ ਲੜਾਈ ਝਗੜਾ ਹੋ ਗਿਆ ਥੱਲੇ ਡਿੱਗ ਪੀ ਸਕੂਟਰੀ ਉਹਦੇ ਵਿੱਚ ਇੱਕ ਬੰਦੇ ਦੇ ਇੰਜਰਡ ਇੱਕ ਬੰਦਾ ਇੱਕ ਬੰਦੇ ਦੇ ਦਿਗਨਸਾਰ ਉਹਦੀ ਮੌਤ ਹੋ ਗਈ ਸੀ ਇਹਦੇ ਸਬੰਧ ਵਿੱਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਫਿਰ ਇਹ ਕਤਲ ਹੋਇਆ ਜਾਂ ਕਿਵੇਂ ਕੀ ਮਾਮਲਾ ਇਹ ਹਜੇ ਤਫਤੀਸ਼ ਦੇ ਅਮਿਸ਼ਾ ਜੀ ਜਿਹੜਾ ਕਤਲ ਹੋਇਆ ਹੈ ਕਰ ਲਈ ਹੈ ਤੇ ਸਬੰਧਤ ਕਾਰਵਾਈ ਪਰ ਫਿਲਹਾਲ ਅਸੀਂ ਇਹਨਾਂ ਦੇ ਦੋਨੇ ਪਾਰਟੀਆਂ ਦੇ ਬਿਆਨ ਇੱਕ ਪਾਰਟੀ ਦੇ ਬਿਆਨ ਮਜਰੂਰ ਦੇ ਲੈ ਰਹੇ ਹਾਂਗੇ ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਸਰ ਦੋਸ਼ੀਆਂ ਨੇ ਐਲੋਪ ਹੋ ਗਏ ਸਨ ਸ਼੍ਰੀ ਸਿੰਘ ਉਹ ਕਿਹਾ ਕਿ ਸਾਡੀ ਕਾਰਵਾਈ ਨਹੀਂ ਕਰੀ ਜੇ ਹੁੰਦਾ ਇਹ ਕਤਲ ਮਾਮਲਾ ਨਹੀਂ ਉਹਨਾਂ ਕੋਲ ਇੱਕ ਦਰਖਾਸਤ ਪਹਿਲਾਂ ਪੈਂਡਿੰਗ ਜਰੂਰ ਸੀ ਇਹਦੀ ਕਾਰਵਾਈ ਆਪਣਾ ਅਮਲ 'ਚ ਲਿਆਂਦੇ ਜਾ ਰਹੀ ਸੀਗੀ ਇਹਦੀ ਆਪਣਾ ਪਰਤਾਲ ਕੀਤੀ ਜਾ ਰਹੀ ਸੀ ਦਰਖਾਸਤ ਇਨ ਬਿਟਵੀਨ ਇਹ ਗੱਲ ਹੈ